ਹਾਂਜੀ, ਸੋਸ਼ਲ ਮੀਡੀਆ ਐਸੋਸੀਏਸ਼ਨ ਨਿਹਾਲ ਸਿੰਘ ਵਾਲਾ ਦੀ ਸਮੁੱਚੀ ਟੀਮ ਹੈ ਜਿਹੜੀ ਅੱਜ ਪਹੁੰਚੀ ਸੀ ਸਾਡੇ ਸਤਿਕਾਰਯੋਗ ਮਹਿੰਦਰਪਾਲ ਲੂੰਬਾ ਜੀ ਸਮਾਜ ਸੇਵੀ ਕੋਲੇ। ਸੋ ਦੋਸਤੋ, ਕਿਸੇ ਸ਼ਾਇਰ ਨੇ ਬੜੀਆਂ ਸੁੰਦਰ ਲਾਈਨਾਂ ਲਿਖੀਆਂ ਕਿ ਜਿਹੜੇ ਦੇਸ਼ ਦਾ ਨੇਤਾ ਬੇਈਮਾਨ ਹੋਵੇ ਤੇ ਉਹ ਸਰਕਾਰ ਬਣਾਉਣ ਦਾ ਕੀ ਫਾਇਦਾ। ਤੇ ਅੱਜ ਆਪਾਂ ਬਦਲਾਅ ਦੇ ਨਾਮ ਤੇ ਕਿਸਾਨਾਂ, ਮਜ਼ਦੂਰਾਂ ਤੇ ਕਿਰਤੀਆਂ ਦੇ ਬਦਲਾਅ ਦੇ ਨਾਂ ਤੇ ਲੁੱਟਣ ਤੇ ਕੁੱਟਣ ਆਈ ਹੋਈ ਸਰਕਾਰ ਦੇ ਗੱਲ ਕਰਾਂਗੇ ਵੀ ਕਾਨੂੰਨੀ ਵਿਵਸਥਾ ਤੇ ਕਾਨੂੰਨੀ ਸਥਿਤੀ ਕੀ ਆ, ਜਿਹੜੇ ਰਾਜਨੀਤਿਕ, ਧਾਰਮਿਕ, ਸਮਾਜ ਸੇਵੀ ਨੇ ਜਾਂ ਫਿਰ ਮੁਲਾਜ਼ਮ ਨੇ ਜਾਂ ਕਿਰਤੀ ਕਾਮੇ ਮਜ਼ਦੂਰ ਨੇ, ਉਹਨਾਂ ਦੇ ਪੰਜਾਬ ਦੇ ਵਿੱਚ ਕਿਹੋ ਜਿਹੇ ਹਾਲਾਤ ਨੇ। ਤੇ ਸਾਡੇ ਦਰਮਿਆਨ ਨੇ ਮਹਿੰਦਰਪਾਲ ਲੂੰਬਾ ਜੀ, ਸਮਾਜ ਸੇਵੀ। ਹਾਂਜੀ ਮਹਿੰਦਰਪਾਲ ਲੂੰਬਾ ਜੀ, ਸਭ ਤੋਂ ਪਹਿਲਾਂ ਤਾਂ ਸਾਡੀ ਸੋਸ਼ਲ ਮੀਡੀਆ ਐਸੋਸੀਏਸ਼ਨ ਵੱਲੋਂ ਤੁਹਾਡਾ ਕੋਟਨ ਕੋਟ ਧੰਨਵਾਦ ਹੈ ਕਿ ਤੁਸੀਂ ਆਪਣਾ ਕੀਮਤੀ ਸਮੇਂ ਚੋਂ ਸਮਾਂ ਦਿੱਤਾ ਜੀ।
ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ ਤੇ ਤੁਹਾਡਾ ਉਚੇਚਾ ਧੰਨਵਾਦ ਜਿਹੜਾ ਤੁਸੀਂ ਉਚੇਚੇ ਤੌਰ ਤੇ ਮੇਰੇ ਕੋਲ ਪਹੁੰਚੇ ਹੋ।
ਅੱਛਾ ਲੂੰਬਾ ਜੀ, ਜਿਹੜੇ ਹਿਸਾਬ ਨਾਲ ਤੁਸੀਂ ਨਾ ਅਕਸਰ ਹੀ ਕਿਸਾਨਾਂ, ਮਜ਼ਦੂਰਾਂ, ਕਿਰਤੀ ਕਾਮਿਆਂ ਤੇ ਆਮ ਜਿਹੜੇ ਤੁਸੀਂ ਚਿੰਤਤ ਹੋ ਹਰ ਮਸਲੇ ਤੇ, ਹਰ ਮੁੱਦੇ ਤੇ, ਤੁਹਾਡੇ ਕੋਲ ਇੱਕ ਤੁਹਾਡਾ ਚੈਨਲ ਵੀ ਚੱਲ ਰਿਹਾ ਨਾ। ਤੇ ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਆ, ਪੰਜਾਬ ਦੀ ਸਥਿਤੀ ਆ ਜਿਹੜੀ ਜਾਂ ਕਾਨੂੰਨੀ ਵਿਵਸਥਾ ਲਾ ਲਓ, ਜਿਵੇਂ ਕਿ ਕਿਸਾਨਾਂ ਦੀ, ਮਜ਼ਦੂਰਾਂ ਤੇ ਜਿਵੇਂ ਕੁੱਟਮਾਰ ਹੋ ਰਹੀ ਆ, ਜਿਵੇਂ ਕਿ ਪੱਗਾਂ ਲੱਥ ਰਹੀਆਂ ਤੇ ਸਾਡੀਆਂ ਭੈਣਾਂ ਜਿਹੜੀਆਂ ਟੀਚਰ ਹੋਣ, ਮਾਸਟਰ ਹੋਣ ਜਾਂ ਉਹਨਾਂ ਦੀਆਂ ਚੁੰਨੀਆਂ ਵੀ ਲਾਹੀਆਂ ਜਾ ਰਹੀਆਂ। ਵੀ ਤੁਸੀਂ ਇਸ ਕਾਨੂੰਨੀ ਸਥਿਤੀ ਨੂੰ, ਰੁਜ਼ਗਾਰ ਨੂੰ ਪ੍ਰਤੀ ਕਿਸਾਨਾਂ, ਮਜ਼ਦੂਰਾਂ ਦੇ, ਕਿਰਤੀ ਕਾਮਿਆਂ ਦੇ ਜਿਹੜੀ ਹੋ ਰਹੀ ਹੈ, ਇਹਦੇ ਕੁੱਟਮਾਰ ਹੋ ਰਹੀ ਹੈ ਜਿਹੜੀ, ਕਿਹੜੇ ਢੰਗ ਤਰੀਕੇ ਨਾਲ ਵੇਖਦੇ ਹੋ?
ਦੇਖੋ ਜੀ, ਲੋਕਤੰਤਰ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਧੱਕੇਸ਼ਾਹੀ ਹੈ, ਜ਼ਬਰ ਜ਼ੁਲਮ ਹੈ, ਉਹਨੂੰ ਕਦੇ ਵੀ ਐਕਸੈਪਟ ਨਹੀਂ ਕੀਤਾ ਜਾ ਸਕਦਾ। ਖਾਸ ਤੌਰ ਤੇ ਇੱਕ ਅਜਿਹੀ ਪਾਰਟੀ ਤੋਂ ਅਸੀਂ ਬਿਲਕੁਲ ਉਮੀਦ ਨਹੀਂ ਰੱਖ ਸਕਦੇ ਸੀ ਇਹਨਾਂ ਚੀਜ਼ਾਂ ਦੀ, ਜਿਹੜੀ ਇਨਕਲਾਬ ਦੇ ਨਾਂ ਤੇ ਸੱਤਾ ਦੇ ਵਿੱਚ ਆਈ ਹੋਵੇ, ਸ਼ਹੀਦ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਆਈ ਹੋਵੇ ਔਰ ਲੋਕਾਂ ਦੇ ਨਾਲ ਵੱਡੇ ਵੱਡੇ ਵਾਅਦੇ ਕਰਕੇ, ਜਿਵੇਂ ਕਿ ਨਸ਼ਿਆਂ ਦਾ, ਬੇਰੁਜ਼ਗਾਰੀ ਦਾ ਤੇ ਹੋਰ ਕਈ ਤਰ੍ਹਾਂ ਦੇ ਮੁੱਦੇ ਜਿਹੜੇ ਹੈਗੇ ਆ, ਉਹਨਾਂ ਨੂੰ ਹਾਈਲਾਈਟ ਕਰਕੇ ਆਈ ਹੋਵੇ। ਸੋ ਅਜਿਹੀ ਸਰਕਾਰ ਤੋਂ ਅਸੀਂ ਇਸ ਚੀਜ਼ ਦੀ ਬਿਲਕੁਲ ਉਮੀਦ ਨਹੀਂ ਕਰ ਸਕਦੇ। ਜਿਹੜਾ ਪਿਛਲੇ ਸਾਢੇ ਕੁ ਤਿੰਨਾਂ ਸਾਲਾਂ ਦੇ ਵਿੱਚ ਜੋ ਕੁਝ ਵੇਖਣ ਨੂੰ ਮਿਲਿਆ ਹੈ, ਉਹ ਪਿਛਲੇ ਜਿਹੜੇ 76 77 ਸਾਲ ਸੀਗੇ, ਉਹਨਾਂ ਦੇ ਵਿੱਚ ਨਹੀਂ ਦੇਖਿਆ ਸੀਗਾ। ਬਹੁਤ ਗੱਲਾਂ ਨਵੀਆਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਔਰ ਖਾਸ ਤੌਰ ਤੇ ਮੈਂ ਕਹੂੰਗਾ ਕਿ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਬਿਲਕੁਲ ਵੀ ਆਪਦੇ ਆਸ਼ੇ ਮੁਤਾਬਕ ਕੰਮ ਨਹੀਂ ਕਰ ਰਹੀ, ਕਿਉਂਕਿ ਸਵਰਾਜ ਦੇ ਮੁੱਦੇ ਤੇ ਇਹ ਆਏ ਸੀ, ਇਹਨਾਂ ਨੇ ਗੱਲ ਕੀਤੀ ਸੀ ਕਿ ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ ਸਰਕਾਰ ਚੱਲੂਗੀ ਤੇ ਅੱਜ ਜਿਹੜੀ ਉਹ ਦਿੱਲੀ ਤੋਂ ਚੱਲ ਰਹੀ ਹੈ। ਠੀਕ ਹੈ ਨਾ? ਸੋ ਇਸ ਕਰਕੇ ਜਿਹੜੀਆਂ ਇਹ ਗੱਲਾਂ ਬੜੀਆਂ ਇੰਪੋਰਟੈਂਟ ਨੇ।
ਜੇਕਰ ਦਿੱਲੀ ਤੋਂ ਸਰਕਾਰ ਚੱਲ ਰਹੀ ਹੈ ਤਾਂ ਫਿਰ ਲੋਕਾਂ ਦੇ ਨਾਲ ਤਾਂ ਧੱਕੇਸ਼ਾਹੀ ਹੋਊਗੀ।
ਅੱਛਾ ਸਰ, ਜਿਵੇਂ ਤੁਸੀਂ ਦਿੱਲੀ ਦੀ ਗੱਲ ਕੀਤੀ ਹੈ ਹਨਾ, ਦਿੱਲੀ ਦੇ ਬਾਰੇ ਵੀ ਇਹਨਾਂ ਨੇ ਕਿਹਾ ਕਿ ਵੀ ਅੱਜ ਵੀ ਦਿੱਲੀ ਤੋਂ ਸਰਕਾਰ ਦਾ ਅਕਾਲੀਆਂ ਕਾਂਗਰਸੀਆਂ ਤੇ ਵੀ ਦੋਸ਼ ਲਾਏ ਸੀ ਇਹਨਾਂ ਨੇ, ਤੇ ਮੈਨੂੰ ਇਦਾਂ ਮਹਿਸੂਸ ਹੋਇਆ, ਤੁਹਾਨੂੰ ਵੀ ਮਹਿਸੂਸ ਹੋ ਰਿਹਾ ਕਿ ਹੁਣ ਲੋਕ ਆ ਜਿਹੜੇ ਇੰਨੇ ਜਾਣੀ ਕਿ ਤੰਗ ਪਰੇਸ਼ਾਨ ਕਰਤੇ, ਇੰਨੀ ਜਾਣੀ ਕਿ ਸ਼ਿਕੰਜੇ ਦੇ ਵਿੱਚ ਜਾਨ ਕਰਤੀ ਕਿ ਲੋਕ ਮਜਬੂਰ ਹੋ ਗਏ ਕਹਿਣ ਵੱਲੋਂ ਕਿ ਐਦੂੰ ਤਾਂ ਚੰਗੇ ਅਕਾਲੀ ਤੇ ਕਾਂਗਰਸੀ ਸੀਗੇ।
ਇਹਨਾਂ ਨੇ ਕਹਾਤਾ ਜੀ, ਹਾਲਾਂਕਿ ਲੋਕਾਂ ਨੇ ਅਕਾਲੀ ਕਾਂਗਰਸੀਆਂ ਨੂੰ ਜਿਹੜਾ ਹੈਗਾ ਰਿਜੈਕਟ ਕਰਕੇ ਇਹਨਾਂ ਨੂੰ ਲੈ ਕੇ ਆਂਦਾ ਸੀਗਾ ਔਰ ਇਹਨਾਂ ਨੂੰ ਆਪਣਾ ਨਾਮ ਬਣਾਉਣ ਵਾਲੇ ਪਾਸੇ ਧਿਆਨ ਦੇਣਾ ਚਾਹੀਦਾ ਸੀ, ਕੰਮ ਕਰਨ ਵਾਲੇ ਪਾਸੇ ਧਿਆਨ ਦੇਣਾ ਚਾਹੀਦਾ ਸੀ, ਜਿਹੜੇ ਜਿਹੜੇ ਵਾਅਦੇ ਲੋਕਾਂ ਨਾਲ ਕੀਤੇ ਉਹਨਾਂ ਨੂੰ ਪੂਰੇ ਕਰਨ ਵੱਲ ਧਿਆਨ ਦੇਣਾ ਚਾਹੀਦਾ ਸੀ। ਪਰ ਇਹਨਾਂ ਨੇ ਕੀ ਕੀਤਾ ਕਿ ਉਹੀ ਲੀਹ ਫੜ ਲਈ। ਕਾਰਨ ਉਹਦਾ ਇਹ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਮੁੱਢੋਂ ਤੁਰੇ ਸੀ ਵਲੰਟੀਅਰ, ਉਹਨਾਂ ਦੇ ਅੰਦਰ ਇੱਕ ਜਜ਼ਬਾ ਸੀ। ਜਿਵੇਂ ਮੈਂ ਆਪਦੀ ਗੱਲ ਕਰ ਲਵਾਂ ਤਾਂ ਅਸੀਂ ਲੋਕਾਂ ਦੇ ਨਾਲ ਵੱਡੇ ਵੱਡੇ ਵਾਅਦੇ ਕਰ ਰਹੇ ਸੀਗੇ, ਅਸੀਂ ਲੋਕਾਂ ਨੂੰ ਸੁਪਨੇ ਦਿਖਾ ਰਹੇ ਸੀਗੇ ਕਿ ਇਸ ਤਰ੍ਹਾਂ ਦਾ ਭ੍ਰਿਸ਼ਟਾਚਾਰ ਮੁਕਤ ਸਮਾਜ ਹੋਊਗਾ ਜਿਹਦੇ ਵਿੱਚ ਸਭ ਲਈ ਰੁਜ਼ਗਾਰ ਹੋਊਗਾ, ਸਾਡੇ ਨੌਜਵਾਨ ਆ ਜਿਹੜੇ ਬਾਹਰ ਨਹੀਂ ਜਾਣਗੇ। ਸੋ ਇਦਾਂ ਦੀਆਂ ਬੜੀਆਂ ਗੱਲਾਂ ਅਸੀਂ ਲੋਕਾਂ ਦੇ ਨਾਲ ਕੀਤੀਆਂ ਸੀਗੀਆਂ ਕਿ ਵੀ ਤੁਹਾਨੂੰ ਬਹੁਤ ਹੀ ਵਧੀਆ ਸਾਫ਼ ਸੁਥਰਾ ਤੇ ਪਾਰਦਰਸ਼ੀ ਸ਼ਾਸਨ ਆ ਜਿਹੜਾ ਉਹ ਦੇਖਣ ਨੂੰ ਮਿਲੂਗਾ। ਮੈਂ ਇਹਦੇ 'ਚ ਇੱਕ ਗੱਲ ਐਡ ਕਰਨੀ ਚਾਹੂੰਗਾ ਕਿ ਮੈਨੂੰ 2021-22 ਦੇ ਵਿੱਚ ਹੀ ਜਿਹੜਾ ਹੈਗਾ ਮੇਰੇ ਨਾਲ ਦੇ ਸਾਥੀ ਕਹਿਣ ਲੱਗ ਪਏ ਸੀਗੇ ਕਿ ਲੂੰਬਾ ਜੀ, ਹੁਣ ਤਾਂ ਤੁਹਾਨੂੰ ਜੌਬ ਛੱਡ ਕੇ ਜਿਹੜਾ ਹੈਗਾ ਚੋਣ ਲੜਨੀ ਚਾਹੀਦੀ ਹੈ ਪਰ ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹਿੰਦਾ ਹੁੰਦਾ ਸੀਗਾ ਕਿ ਵੀ ਚੋਣ ਲੜਨਾ ਸਾਡਾ ਮਕਸਦ ਨਹੀਂ ਹੈਗਾ, ਸਰਕਾਰ ਇੱਕ ਵਾਰੀ ਲਿਆ ਕੇ ਲੋਕਾਂ ਨੂੰ ਦਿਖਾਉਣਾ ਹੈ ਅਸੀਂ ਕਿ ਵੀ ਜਿਹੜਾ ਹੈਗਾ ਸਰਕਾਰਾਂ ਕਿੱਦਾਂ ਚੱਲਦੀਆਂ।
ਜੀ।
ਤੇ ਮੈਂ ਉਹਨਾਂ ਨੂੰ ਇਹ ਵੀ ਗੱਲ ਕਹਿੰਦਾ ਹੁੰਦਾ ਸੀਗਾ ਕਿ ਘੱਟੋ ਘੱਟ ਜਦੋਂ ਸਾਡੀ ਸਰਕਾਰ ਆਊਗੀ ਤਾਂ ਉਹ ਸਰਕਾਰ ਦੇ ਵਿੱਚ 2 ਸਾਲ ਮੈਂ ਜੌਬ ਕਰਕੇ ਘੱਟੋ ਘੱਟ ਫੇਰ ਰਿਟਾਇਰਮੈਂਟ ਲਵਾਂਗਾ, ਤਾਂ ਕਿ ਮੈਂ ਖੁਦ ਮਹਿਸੂਸ ਕਰ ਸਕਾਂ ਕਿ ਪਿਛਲੀਆਂ ਸਰਕਾਰਾਂ 'ਚ ਵੀ ਮੈਂ 20-22 ਸਾਲ ਕੰਮ ਕਰ ਲਿਆ ਤੇ ਇਹ ਸਰਕਾਰ ਦੇ ਵਿੱਚ ਵੀ 2-3 ਸਾਲ ਕੰਮ ਕਰ ਲਿਆ, ਤਾਂ ਮੈਨੂੰ ਖੁਦ ਮਹਿਸੂਸ ਹੋਵੇ ਕਿ ਵੀ ਭਾਈ ਪਿਛਲੀਆਂ ਸਰਕਾਰਾਂ ਤੇ ਇਹਨਾਂ ਸਰਕਾਰਾਂ ਦੇ ਕੰਮਕਾਜ ਦੇ ਵਿੱਚ ਕੀ ਅੰਤਰ ਸੀ। ਪਰ ਹੋ ਗਿਆ ਉਲਟ, ਹੋ ਗਿਆ ਇਸ ਤਰ੍ਹਾਂ ਕਿ ਵੀ ਮੈਨੂੰ ਸਾਲ ਬਾਅਦ ਹੀ ਇਹਨਾਂ ਨੇ ਬਾਹਰ ਦਾ ਰਸਤਾ ਵਿਖਾਤਾ। ਕਹਿਣ ਤੋਂ ਭਾਵ ਕੀ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਲੈ ਕੇ ਆਉਣ ਦਾ ਸਭ ਤੋਂ ਵੱਡਾ ਖਮਿਆਜ਼ਾ ਮੈਨੂੰ ਭੁਗਤਣਾ ਪਿਆ, ਮੈਨੂੰ ਆਪਣੀ ਜੌਬ ਛੱਡਣੀ ਪਈ, ਕਿਉਂਕਿ ਇਹਨਾਂ ਨੇ ਮੇਰੀ ਬਦਲੀ ਕਰਤੀ ਸੀ 200 ਕਿਲੋਮੀਟਰ ਦੂਰ। ਉਹਦਾ ਕਾਰਨ ਇਹ ਸੀ ਕਿ ਮੈਂ ਕਰਪਸ਼ਨ ਦੇ ਖਿਲਾਫ ਬੋਲਦਾ ਸੀਗਾ, ਇਹ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ। 200 ਕਿਲੋਮੀਟਰ ਮੈਂ ਨਹੀਂ ਸੀ ਘਰੋਂ ਦੂਰ ਰਹਿ ਸਕਦਾ, ਕਿਉਂਕਿ ਮੇਰੇ ਘਰੇ ਜਿਹੜਾ ਹੈਗਾ ਉਹ ਮੇਰੀ ਬੜੀ ਜ਼ਰੂਰਤ ਸੀ। ਸੋ ਅਖੀਰ ਹੈ ਜਿਹੜਾ ਮੈਨੂੰ ਉਹ ਜੌਬ ਰਿਜ਼ਾਈਨ ਕਰ, ਸੌਰੀ, ਸੇਵਾ ਮੁਕਤੀ ਲੈਣੀ ਪਈ ਤੇ ਮੈਂ ਅੱਜ ਜਿਹੜਾ ਹੈਗਾ ਉਹ ਆਪਣੀ ਜੌਬ ਤੋਂ ਵੀ ਹੱਥ ਧੋ ਕੇ ਬੈਠਾ।
ਅੱਛਾ ਲੂੰਬਾ ਜੀ, ਇੱਕ ਹੋਰ ਮਸਲਾ ਜਿਹੜਾ ਤੁਸੀਂ ਕਿਹਾ ਸੀ ਨਾ ਵੀ 2 ਸਾਲ ਇਦਾਂ, ਪਰ ਤੁਹਾਡੀ ਵੀ ਮੇਰੇ ਹਿਸਾਬ ਨਾਲ 52 ਕੁ ਸਾਲ ਦੀ ਉਮਰ ਆ ਤੇ ਮੇਰਾ ਵੀ ਕੌੜੇ ਮਿੱਠੇ ਤਜਰਬੇ ਆ ਜ਼ਿੰਦਗੀ ਦੇ। ਜਿਵੇਂ ਤੁਸੀਂ ਜਿਹੜੇ ਖੇਤਰ 'ਚ ਕੰਮ ਕੀਤਾ, ਹਰ ਖੇਤਰ 'ਚ ਮੈਂ ਵੀ ਕੀਤਾ। ਸ਼ਾਇਦ ਤੁਹਾਨੂੰ ਚੇਤਾ ਹੋਵੇ, ਅਸੀਂ ਤੁਹਾਡੀ ਸਰਕਾਰ ਆਉਣ ਤੋਂ ਪਹਿਲਾਂ ਵੀ ਵਿਰੋਧ ਕਰਦੇ ਸੀਗੇ ਤੇ ਅੱਜ ਵੀ ਪੋਸਟਾਂ ਫੇਸਬੁੱਕ ਤੇ ਪਈਆਂ। ਪਰ ਤੁਸੀਂ ਇਹ ਕਿਵੇਂ ਸੋਚ ਲਿਆ ਵੀ ਸਮਾਜ ਸੇਵੀ ਦਾ ਤੇ ਰਾਜਨੀਤੀ ਨਾਲ ਕਿਵੇਂ ਤਾਲਮੇਲ ਹੋਊ? ਸਮਾਜ ਸੇਵਾ ਤੇ ਰਾਜਨੀਤੀ ਦਾ ਤਾਲਮੇਲ ਹੀ ਹੈ ਨਹੀਂ।
ਇਹ ਰਾਜੂ ਜੀ, ਪਤਾ ਕੀ ਗੱਲ ਹੈ, ਜਦੋਂ ਅੰਨਾ ਅੰਦੋਲਨ ਚੱਲਿਆ ਸੀ ਨਾ 2010-11 ਦੇ ਵਿੱਚ, ਤਾਂ ਉਦੋਂ ਇੱਕ ਸਮਾਜ ਸੇਵੀ ਲਹਿਰ ਹੀ ਸੀਗੀ। ਕਰਪਸ਼ਨ ਦੇ ਖਿਲਾਫ ਜਿਹੜੀ ਇੱਕ ਬਹੁਤ ਵੱਡੀ ਲਹਿਰ ਬਣੀ। ਉਦੋਂ ਕੇਂਦਰ ਦੇ ਵਿੱਚ ਕਾਂਗਰਸ ਦੀ ਮਨਮੋਹਨ ਸਿੰਘ ਸਰਕਾਰ ਸੀਗੀ ਔਰ ਉਹਨਾਂ ਦਿਨਾਂ ਦੇ ਵਿੱਚ ਜਿਹੜੇ 2G 3G scam, ਕੋਲ ਘੁਟਾਲਾ, ਇਹ ਉਹ ਬੜਾ ਕੁਝ ਜਾਣੀ ਦੀ ਹਾਈਲਾਈਟ ਹੋਇਆ ਸੀਗਾ। ਉਹ ਸੀ ਕਿ ਨਹੀਂ ਸੀ, ਇਹ ਬਾਅਦ ਦੀ ਇੱਕ ਅਲੱਗ ਵਿਸ਼ਾ ਹੈ। ਪਰ ਮੀਡੀਆ ਦੇ ਵਿੱਚ ਉਸ ਵੇਲੇ ਇੱਕ ਬੜੀ ਚਰਚਾ ਇਹ ਹੋ ਗਈ ਸੀ ਕਿ ਮਨਮੋਹਨ ਸਿੰਘ ਨੂੰ ਅਲੀ ਬਾਬਾ ਤੇ ਉਹਦੇ ਮੰਤਰੀਆਂ ਨੂੰ 40 ਚੋਰ ਕਹਿਣਾ ਸ਼ੁਰੂ ਕਰ ਦਿੱਤਾ ਸੀ ਲੋਕਾਂ ਨੇ ਕਿ ਵੀ ਅਲੀ ਬਾਬਾ ਦੀ ਸਰਕਾਰ ਹੈ ਜਿਹੜੀ ਇਹ। ਸੋ ਇਸ ਕਰਕੇ ਜਿਹੜਾ ਹੈਗਾ ਲੋਕਾਂ ਦੇ ਵਿੱਚ ਜਿਹੜਾ ਇਹ ਗੱਲ ਬਣ ਗਈ ਸੀਗੀ ਕਿ ਬਹੁਤ ਹੀ ਕਰਪਟ ਸਰਕਾਰ ਹੈ। ਉਸੇ ਤਰ੍ਹਾਂ ਸਾਡੇ ਮਨ ਦੇ ਵਿੱਚ ਵੀ ਸੀਗਾ ਤੇ ਇੱਕ ਜਿਹੜੀ ਅੰਨਾ ਅੰਦੋਲਨ ਦੇ ਦੌਰਾਨ ਵੇਵ ਚੱਲੀ ਸੀ ਕਰਪਸ਼ਨ ਦੇ ਖਿਲਾਫ, ਉਹਦੇ ਵਿੱਚ ਅਸੀਂ ਵੀ ਪੂਰਾ ਸਾਥ ਦਿੱਤਾ ਸੀਗਾ। ਸੋ ਪਹਿਲੇ 2-2.5 ਸਾਲ ਹੈ ਜਿਹੜਾ ਇਹ ਇੱਕ ਐਨਜੀਓ ਦੇ ਤੌਰ ਤੇ ਕੰਮ ਕਰ ਰਹੇ ਹੋ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਖੁਦ ਇੱਕ ਐਨਜੀਓ ਦੇ ਨਾਲ ਜੁੜੇ ਹੋਏ ਸੀ, ਮਨੀਸ਼ ਸਿਸੋਦੀਆ ਐਨਜੀਓ ਦੇ ਨਾਲ ਜੁੜਿਆ ਹੋਇਆ ਸੀ। ਔਰ 2006-7 ਦੇ ਵਿੱਚ ਮੈਂ ਇਹਨਾਂ ਦੇ ਸੈਮੀਨਾਰ ਵੀ ਅਟੈਂਡ ਕੀਤੇ ਜਿਹੜੇ ਆਰਟੀਆਈ ਦੇ ਉੱਤੇ। ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਇਹਨਾਂ ਨੇ ਇੱਕ ਸੈਮੀਨਾਰ ਲਾਇਆ ਸੀ, 2007 ਜਾਂ 8 ਦੀ ਗੱਲ ਹੈ ਸ਼ਾਇਦ। ਆਰਟੀਆਈ ਦੇ ਉੱਤੇ ਉਹ ਸੈਮੀਨਾਰ ਸੀਗਾ, ਕਿਉਂਕਿ ਆਰਟੀਆਈ ਹੈ ਜਿਹੜਾ ਇਹਨਾਂ ਦੀ ਦੇਣ ਹੀ ਸੀਗੀ।
ਅੱਛਾ।
ਇਸੇ ਟੀਮ ਦੀ।
ਲੂੰਬਾ ਜੀ, ਫਿਰ ਇਦਾਂ ਮਹਿਸੂਸ ਨਹੀਂ ਕਰ ਰਹੇ ਵੀ ਇੱਕ ਅਣਜਾਣ ਤੇ ਜਿਵੇਂ ਕਿ ਕਹਿ ਦਿੰਦੇ ਆ ਵੀ ਇੱਕ ਅਣਜਾਣ ਬੰਦੇ ਦੇ ਹੱਥ ਜਾਂ ਫਿਰ ਜਿਹਨੂੰ ਕੋਈ ਤਜਰਬਾ ਹੈ ਨਹੀਂ, ਹਨਾ, ਜਾਂ ਫਿਰ ਭੁੱਖੇ ਹੋਣ। ਜਿਵੇਂ ਕਿ ਆਪਾਂ ਕਹਿ ਦਈਏ, ਇੱਕ ਵਾਰੀ ਨਾ ਕਿਸੇ ਭਰਾ ਨੇ ਮੈਨੂੰ ਗੱਲ ਸੁਣਾਈ, ਕਹਿੰਦੇ ਵੀ ਇੱਕ ਮਰੀਜ਼ ਸੀਗਾ, ਉਹਦੇ ਜ਼ਖਮ ਸੀਗਾ ਤੇ ਜ਼ਖਮ ਤੇ ਮੱਖੀਆਂ ਬਹੁਤ ਬੈਠੀਆਂ। ਮੱਖੀਆਂ ਬੈਠਣ ਦੇ ਵਿੱਚ ਜਿਵੇਂ ਤੁਸੀਂ ਸਮਾਜ ਸੇਵੀ ਹੋ ਹਨਾ, ਉਹਨਾਂ ਨੇ ਚਲੋ ਵੇਖਿਆ ਵੀ ਜਿਹੜਾ ਬਾਈ ਦੇ ਮੱਖੀਆਂ ਬੈਠੀਆਂ ਤੇ ਖੂਨ ਚੂਸੀ ਜਾਂਦਾ, ਉਹਨੇ ਉਡਾ ਦਿੱਤੀਆਂ ਹਨਾ। ਉਹ ਕਹਿੰਦਾ ਗੁੱਸੇ ਹੋ ਗਿਆ, ਕਹਿੰਦਾ ਯਾਰ ਤੂੰ ਕਾਹਤੋਂ ਉਡਾਈਆਂ? ਉਹ ਕਹਿੰਦਾ ਯਾਰ ਅੱਜ ਕੱਲ੍ਹ ਭਲਾ ਕਰਨ ਦਾ ਹੀ ਵੇਲਾ ਹੈ ਨਹੀਂ ਹਨਾ। ਉਹ ਕਹਿੰਦਾ ਮੈਂ ਤੈਨੂੰ ਤਾਂ ਕਹਿੰਦਾ ਵੀ ਇਹ ਖੂਨ ਪੀ ਕੇ ਰੱਜ ਗਈਆਂ ਸੀ, ਪਰ ਜਿਹੜੀਆਂ ਹੁਣ ਆਉਣਗੀਆਂ ਉਹ ਫੇਰ ਮੇਰਾ ਖੂਨ ਪੀਣਗੀਆਂ ਤੇ ਮੈਨੂੰ ਉਨੀ ਤਕਲੀਫ ਮਿਲੂ। ਤੇ ਫਿਰ ਤੁਸੀਂ ਆਪਦੇ ਹੱਥੀਂ ਇਹ ਸਰਕਾਰ ਲਿਆਂਦੀ, ਅੱਜ ਕਿੱਦਾਂ ਮਹਿਸੂਸ ਕਰ ਰਹੇ ਹੋ? ਮੱਖੀਆਂ ਫਿਰ ਖੂਨ ਚੂਸਣ ਵਾਲੀਆਂ।
ਵੇਖੋ ਜੀ, ਅਸੀਂ ਆਪਦੇ ਹੱਥੀਂ ਲਿਆਂਦੀ, ਸਾਡੀ ਗਲਤੀ ਸੀਗੀ ਤੇ ਉਹਦਾ ਖਮਿਆਜ਼ਾ ਵੀ ਅਸੀਂ ਭੁਗਤ ਰਹੇ ਹਾਂ। ਮੈਂ ਤਾਂ ਇਹ ਕਹਿੰਦਾ ਵੀ ਮੈਨੂੰ ਜਿਹੜੀ ਇਹ ਸਜ਼ਾ ਮਿਲੀ ਹੈ ਬਿਲਕੁਲ ਸਹੀ ਮਿਲੀ ਹੈ, ਕਿਉਂਕਿ ਜੇਕਰ ਲੋਕਾਂ ਦੇ ਨਾਲ ਅਸੀਂ ਜਿਹੜੇ ਵਾਅਦੇ ਕੀਤੇ ਸੀਗੇ ਉਹ ਅਸੀਂ ਪੂਰੇ ਕਰ ਹੀ ਨਹੀਂ ਸਕਦੇ ਸੀਗੇ, ਤੇ ਫਿਰ ਜਾਂ ਤਾਂ ਲੋਕਾਂ ਤੋਂ ਛਿੱਤਰ ਖਾਂਦੇ ਜਾਂ ਸਜ਼ਾ ਭੁਗਤਦੇ। ਸੋ ਸਜ਼ਾ ਭੁਗਤਣਾ ਮੈਂ ਜਿਹੜਾ ਜ਼ਿਆਦਾ।
ਅੱਛਾ, ਹੁਣ ਤੁਹਾਡੇ ਇੱਕ ਮੁੱਦੇ ਤੇ ਆਉਂਦੇ, ਮੈਨੂੰ ਪਤਾ ਲੱਗਿਆ ਸੀਗਾ ਵੀ ਜਿਹੜਾ ਸਾਡਾ ਸਰਕਾਰੀ ਤੰਤਰ ਹੈ ਨਾ, ਇਹਨਾਂ ਦੇ ਆਪਸ ਵਿੱਚ ਵੀ ਤਾਲਮੇਲ ਵਾਲੇ ਬਿਆਨ ਨਹੀਂ ਰਲਦੇ। ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਖਜ਼ਾਨਾ ਭਰਿਆ ਹੋਇਆ ਹੈ ਤੇ ਦੂਸਰੇ ਕਹਿੰਦੇ ਖਜ਼ਾਨਾ ਖਾਲੀ ਹੈ।
ਖਾਲੀ ਹੈ।
ਤੇ ਮੈਨੂੰ ਇਦਾਂ ਮਹਿਸੂਸ ਹੁੰਦਾ ਵੀ ਤੁਸੀਂ ਵੀ ਰਿਟਾਇਰਮੈਂਟ ਕੁਝ ਸਮਾਂ ਪਹਿਲਾਂ ਲੈ ਲਈ ਸੀਗੀ ਤੇ ਜਿਹੜੀਆਂ ਐਡਾਂ ਵਗੈਰਾ ਲੱਗਦੀਆਂ ਜਾਂ ਮਸ਼ਹੂਰੀਆਂ ਲੱਗਦੀਆਂ ਹਨਾ, ਉਹਨਾਂ ਤੇ ਵੀ ਜਿੰਨੇ ਟੀਚਰ ਸਾਹਿਬਾਨ ਆ ਹਨਾ, ਉਹਨਾਂ ਨੂੰ ਨੌਕਰੀਆਂ ਨਾਕਰੀਆਂ ਤਾਂ ਕਿਸੇ ਨੂੰ ਮਿਲੀਆਂ ਨਹੀਂ, ਉਹੀ ਕੱਢ ਕੱਢ ਕੇ ਦਿਖਾਈ ਜਾਂਦੇ ਆ। ਤੇ ਚਾਹੇ ਕੋਈ ਰਿਟਾਇਰਮੈਂਟ ਹੋ ਗਿਆ, ਹੁਣ ਵੀ ਕਈ ਮੁਲਾਜ਼ਮ ਹੈਗੇ ਆ ਜਿਹੜੀਆਂ ਤਨਖਾਹਾਂ ਤੋਂ ਵਾਂਝੇ ਬੈਠੇ ਨੇ। ਤੇ ਕਈ ਪੈਨਸ਼ਨ ਵਾਲੇ ਲੋਕ ਆ, ਜਿਵੇਂ ਕਿ ਤੁਸੀਂ ਪੈਨਸ਼ਨ ਲੈ ਲਈ ਹੈ, ਇਹ ਪੈਨਸ਼ਨ ਲੈਣ ਦੀ ਰਣਨੀਤੀ ਕੀ ਹੁੰਦੀ, ਕਿੰਨਾ ਸਮਾਂ ਹੁੰਦਾ? ਮੈਨੂੰ ਇਦਾਂ ਮਹਿਸੂਸ ਹੋਇਆ ਵੀ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਤੁਹਾਨੂੰ ਵੀ ਹਾਲੇ ਤੱਕ ਪੈਨਸ਼ਨ ਨਹੀਂ ਮਿਲੀ।
ਨਹੀਂ ਮਿਲੀ ਜੀ। ਮੈਨੂੰ 1.75 ਸਾਲ ਹੋ ਗਏ ਰਾਜੂ ਜੀ ਰਿਟਾਇਰ ਹੋਏ ਨੂੰ।
1.75 ਸਾਲ?
1.75 ਸਾਲ।
ਇਹਦੀ ਲੀਗਲ ਕਾਰਵਾਈ ਕੀ ਹੈ?
15 ਦਸੰਬਰ 2023 ਨੂੰ ਮੈਂ ਰਿਟਾਇਰ ਹੋਇਆ ਸੀਗਾ ਤੇ ਅੱਜ 1.75 ਸਾਲ ਹੋ ਗਏ ਆ, ਜਦ ਕਿ ਐਸ ਪਰ ਰੂਲ 1 ਮਹੀਨੇ ਦੇ ਵਿੱਚ ਵਿੱਚ ਪੈਨਸ਼ਨ ਮੇਰੀ ਲੱਗ ਜਾਣੀ ਚਾਹੀਦੀ ਸੀ। ਮੇਰੇ ਖਿਲਾਫ ਕੋਈ ਇਨਕੁਆਇਰੀ ਪੈਂਡਿੰਗ ਨਹੀਂ, ਕੋਈ ਵਿਭਾਗੀ ਜਾਂਚ ਨਹੀਂ ਚੱਲ ਰਹੀ ਮੇਰੇ ਖਿਲਾਫ, ਬਿਲਕੁਲ ਕਲੀਨ ਐਂਡ ਕਹਿ ਲਓ ਕਿ ਵੀ ਉਹ ਮੇਰਾ ਰਿਕਾਰਡ ਹੈਗਾ ਤੇ ਪਰ ਫਿਰ ਵੀ ਜਿਹੜਾ ਹੈਗਾ ਪੈਨਸ਼ਨ ਨਹੀਂ ਲੱਗ ਰਹੀ।
ਕਿੰਨੇ, 2 ਸਾਲ ਹੋ ਗਏ?
1.75 ਸਾਲ ਹੋ ਗਏ ਜੀ।
1.75 ਸਾਲ ਬਾਅਦ ਕੋਈ ਸੁਪਰੀਮ ਕੋਰਟ, ਹਾਈ ਕੋਰਟ, ਕੋਈ ਅਦਾਲਤ ਦਾ ਰੁਖ ਕੀਤਾ ਕਾਨੂੰਨੀ ਕਾਰਵਾਈ ਦਾ?
ਦੇਖੋ ਜੀ, ਉੱਥੇ ਜਿਹੜੇ ਸ਼ੁਤਰਾਣੇ PSC ਦੇ ਕਲਰਕ ਹੈਗੇ ਆ, ਉਹ ਮੈਨੂੰ ਨਹੀਂ ਪਤਾ ਵੀ ਕਿਹੜੇ ਦਬਾਅ ਦੇ ਵਿੱਚ ਨੇ।
ਗਿੱਝੇ ਲੱਤਾਂ ਖਾਣ ਜੋ ਭੂਤ ਆਉਂਦੇ ਗੱਲਾਂ ਨਾਲ ਨਹੀਂ ਸੀ।
ਨਹੀਂ, ਕੁਝ ਵੀ ਸਮਝ ਲਓ ਤੁਸੀਂ, ਉਹ ਵੀ ਗੱਲ ਤੁਹਾਡੀ ਠੀਕ ਹੈ। ਜੇ ਜਾਣੀ ਦੇ ਇੱਥੇ ਮੋਗੇ ਹੁੰਦਾ, ਇਹੋ ਜਿਹੇ ਉਹ ਹੁੰਦੇ ਤਾਂ ਫਿਰ ਮੈਂ ਉਹਨਾਂ ਨਾਲ ਉਹੋ ਜਿਹੇ ਤਰੀਕੇ ਨਾਲ ਵੀ ਵਰਤ ਲੈਂਦਾ। ਪਰ ਬਟ ਜਿਹੜਾ ਮੈਨੂੰ ਇਹ ਲੱਗਦਾ ਹੈ ਕਿ ਵੀ ਇਹਦੇ ਵਿੱਚ ਪੋਲੀਟੀਕਲ ਇੰਟਰਫੀਰੈਂਸ ਹੈ, ਕਿਉਂਕਿ ਮੈਂ ਸਰਕਾਰ ਦੇ ਖਿਲਾਫ ਬੋਲਦਾ ਰਿਹਾ ਔਰ ਇਸੇ ਵਜ੍ਹਾ ਕਰਕੇ ਹੀ ਮੇਰੀ ਬਦਲੀ ਹੋਈ ਸੀ ਸ਼ੁਤਰਾਣੇ ਦੀ ਔਰ ਇਸੇ ਵਜ੍ਹਾ ਕਰਕੇ ਹੀ ਮੈਨੂੰ ਜੌਬ ਛੱਡਣੀ ਪਈ ਸੀ। ਔਰ ਉਸ ਤੋਂ ਬਾਅਦ ਮੈਂ ਇੱਕ ਨਿਊਜ਼ ਚੈਨਲ ਸ਼ੁਰੂ ਕਰ ਲਿਆ ਰਿਟਾਇਰਮੈਂਟ ਤੋਂ ਬਾਅਦ। ਉਸ ਤੋਂ ਬਾਅਦ ਵੀ ਮੈਂ ਸਰਕਾਰ ਦਾ ਖਹਿੜਾ ਨਹੀਂ ਛੱਡਿਆ। ਸੋ ਸਰਕਾਰ ਨੇ ਮੇਰੇ ਨਾਲ ਕਈ ਜਗ੍ਹਾ ਤੇ ਮੈਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਮੇਰੀਆਂ ਸ਼ਿਕਾਇਤਾਂ ਵਾਪਸ ਕਰਾਉਣ ਦੀ ਕੋਸ਼ਿਸ਼ ਕੀਤੀ, ਮੇਰੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਦੀਆਂ ਉਹ ਕੋਸ਼ਿਸ਼ਾਂ ਕਾਮਯਾਬ ਨਹੀਂ ਹੋਈਆਂ ਤਾਂ ਫਿਰ ਉਹ ਜਿਹੜਾ ਹੈਗਾ ਹੁਣ ਮੇਰੀ ਪੈਨਸ਼ਨ ਮੇਰੇ ਤੋਂ ਮੈਨੂੰ ਮਹਿਰੂਮ ਰੱਖ ਰਹੇ ਆ ਤਾਂ ਕਿ ਉਹ ਮੈਨੂੰ ਸਜ਼ਾ ਦੇ ਸਕਣ, ਚੁਕਾ ਸਕਣ।
ਜਾਣੀ ਕਿ ਇਦਾਂ ਵੀ ਜਿਵੇਂ ਬੰਦੇ ਦੇ ਨਾਲ ਪਰਛਾਵਾਂ ਰਹਿੰਦਾ ਹੈ ਨਾ, ਤੇ ਦੁਸ਼ਮਣ ਵੀ ਨਾਲ ਹੀ ਆਉਂਦੇ ਹੈ।
ਰਾਜੂ ਜੀ, ਜਿਹੜੀ ਇਹ ਰਾਹ ਹੈ ਨਾ, ਜਿਹੜੇ ਰਾਹ ਤੇ ਮੈਂ ਚੱਲ ਰਿਹਾ ਜਾਂ ਤੁਸੀਂ ਵੀ ਚੱਲ ਰਹੇ ਹੋ, ਇਹ ਰਾਹ ਦੇ ਉੱਤੇ ਇਹੋ ਜਿਹੀਆਂ ਪਰੇਸ਼ਾਨੀਆਂ ਆਉਣੀਆਂ ਹੀ ਆਉਣੀਆਂ ਹੁੰਦੀਆਂ। ਹੁਣ ਤੁਸੀਂ ਦੇਖੋ, 1.75 ਸਾਲ ਲੰਘੇ, ਲਗਭਗ ਸਵਾ ਸਾਲ ਜਦੋਂ ਲੰਘ ਗਿਆ ਸੀਗਾ ਮੇਰੀ ਪੈਨਸ਼ਨ ਨੂੰ, ਤੇ ਮੈਂ ਮਾਨਯੋਗ ਹਾਈ ਕੋਰਟ ਦੇ ਵਿੱਚ ਗਿਆ। ਹਾਈ ਕੋਰਟ ਨੇ ਇੱਕ ਡਾਇਰੈਕਸ਼ਨ ਦਿੱਤੀ ਸਰਕਾਰ ਨੂੰ ਕਿ 4 ਮਹੀਨੇ ਦੇ ਵਿੱਚ ਵਿੱਚ ਜਿਹੜਾ ਹੈਗਾ ਇਹਨਾਂ ਦੇ ਸਾਰੇ ਡਿਊਜ਼ ਆ ਜਿਹੜੇ ਉਹ ਕਲੀਅਰ ਕੀਤੇ ਜਾਣ। ਤੁਸੀਂ ਹੈਰਾਨ ਹੋ ਜਾਓਗੇ ਕਿ ਉਹ 4 ਮਹੀਨੇ ਵੀ ਖਤਮ ਹੋਣ ਵਾਲੇ ਆ ਹੁਣ।
ਹਾਈ ਕੋਰਟ ਨੂੰ ਨਹੀਂ ਮੰਨ ਰਹੀ।
ਹਾਈ ਕੋਰਟ ਦੇ ਹੁਕਮਾਂ ਨੂੰ ਵੀ ਨਹੀਂ ਮੰਨ ਰਹੇ ਜਾਣੀ ਦੀ, ਐਡਾ ਜ਼ਿਆਦਾ ਜਾਣੀ ਦੀ ਸਰਕਾਰ ਦਾ।
ਅਗਲੀ ਰੂਪਰੇਖਾ ਕੀ ਤਿਆਰ ਕੀਤੀ ਸਰ?
ਇਸ ਤੋਂ ਅਗਲੀ ਰੂਪਰੇਖਾ ਕੀ ਹੈ?
ਦੇਖੋ, ਇਹਦੇ 'ਚ ਤਾਂ ਰੂਪਰੇਖਾ ਰਾਜੂ ਜੀ ਇਹੀ ਹੈ ਵੀ ਜੇਕਰ ਮੈਨੂੰ ਪੈਨਸ਼ਨ ਨਹੀਂ ਦਿੰਦੀ ਸਰਕਾਰ ਤਾਂ ਮੈਂ ਹੁਣ ਸੜਕ ਤੇ ਉਤਰੂੰਗਾ। ਕਿਉਂਕਿ ਮੇਰਾ ਉਹ ਹੱਕ ਹੈ।
ਸੜਕ ਤੋਂ ਉਤਰਨਾ ਕੋਈ ਧਰਨਾ ਮੁਜ਼ਾਹਰਾ ਜਾਂ ਕੋਈ?
ਕੁਛ ਵੀ ਕਰੂੰਗਾ ਮੈਂ। ਕਾਰਨ ਜਿਵੇਂ ਮੈਂ ਹੁਣ ਆ 15 ਅਗਸਤ ਨੂੰ ਉੱਥੇ ਮਰਨ ਵਰਤ ਸ਼ੁਰੂ ਕਰਨ ਦਾ ਐਲਾਨ ਕੀਤਾ ਸੀਗਾ ਸ਼ੁਤਰਾਣੇ। ਬਟ ਉੱਥੇ ਪ੍ਰਸ਼ਾਸਨ ਨੂੰ ਇੰਨੀ ਭੱਜ ਨੱਠ ਪੈ ਗਈ, ਸਾਡੇ ਮਹਿਕਮੇ ਨੂੰ ਇੰਨੀ ਭੱਜ ਨੱਠ ਪੈ ਗਈ ਵੀ ਉਹਨਾਂ ਨੇ ਮੇਰੇ ਤੋਂ ਫੇਰ ਟਾਈਮ ਮੰਗ ਲਿਆ ਵੀ ਸਾਨੂੰ 15 ਦਿਨ ਦਾ ਟਾਈਮ ਦੇ ਦਿਓ।
ਲੀਗਲ ਤੌਰ ਤੇ, ਇਨਸਾਨੀਅਤ ਤੌਰ ਤੇ, ਮਾਨਵਤਾ ਮਨੁੱਖਤਾ ਨੂੰ ਮੱਦੇਨਜ਼ਰ ਰੱਖਦੇ ਹੋਏ ਕੌਣ ਲੋਕ ਦੋਸ਼ੀ ਨੇ ਤੁਹਾਡੀ ਨਿਗਾਹ 'ਚ?
ਮੇਰੀ ਨਿਗਾਹ 'ਚ ਤਾਂ ਸਰਕਾਰ ਹੀ ਦੋਸ਼ੀ ਹੈ ਜੀ, ਜਾਂ ਉਹ ਲੋਕ ਨੇ ਜਿਹੜੇ ਸਰਕਾਰ ਦੇ ਵਿੱਚ ਬਹਿ ਕੇ ਮੇਰੇ ਨਾਲ ਪਾਰਸ਼ੈਲਿਟੀ ਕਰਵਾ ਰਹੇ ਆ, ਉਹੀ ਲੋਕ ਦੋਸ਼ੀ ਨੇ। ਉਹ ਕਲਰਕਾਂ ਵਿਚਾਰਿਆਂ ਦੀ ਕੀ ਹਿੰਮਤ ਕਿ ਉਹ ਮੇਰੀ ਪੈਨਸ਼ਨ ਇੰਨੀ ਦੇਰ ਰੋਕ ਜਾਣ, ਕਿਉਂਕਿ ਸਰਕਾਰ ਨੂੰ ਵਿਆਜ ਦੇਣਾ ਪੈਣਾ। ਹੁਣ ਜੇ 1.75 ਸਾਲ ਡਿਲੇ ਹੋਇਆ ਹੈ ਤਾਂ ਉਹ 1.75 ਸਾਲ ਦਾ ਵਿਆਜ ਵੀ ਤਾਂ ਦੇਣਗੇ ਮੇਰੇ ਪੈਸੇ ਦਾ। ਸੋ ਉਹ ਵਿਆਜ ਜਿਹੜਾ ਸਰਕਾਰ ਨੂੰ ਦੇਣਾ ਪੈ ਜਾਣਾ। ਔਰ ਉਹਦੇ ਲਈ ਜੇ ਸਰਕਾਰ ਚਾਹੇ ਤਾਂ ਉਹ ਕਲਰਕ ਨੂੰ ਅੱਜ ਸਸਪੈਂਡ ਜਾਂ ਟਰਮੀਨੇਟ ਕਰ ਸਕਦੀ ਹੈ, ਕਿਉਂਕਿ ਸਰਕਾਰ ਨੂੰ ਕਿੱਡਾ ਚੂਨਾ ਲਵਾਤਾ ਉਹ ਬੰਦੇ ਨੇ। 1.75, ਪਰ ਨਹੀਂ, ਉਹਨੂੰ ਕੋਈ ਸਜ਼ਾ ਨਹੀਂ ਬਿਲਕੁਲ ਦੇਣਾ ਪੈਣਾ।
ਵਿਆਜ ਦੇਣਾ ਪਊ ਉਹਨਾਂ ਨੂੰ?
ਇਹਦੇ ਵਿੱਚ ਜਿਹੜਾ ਹੈਗਾ, ਸਰਕਾਰ ਜੇ ਹੁਣ ਆਪਦੀ ਜਗ੍ਹਾ ਤੇ ਸੱਚੀ ਹੋਵੇ ਤਾਂ ਉਹ ਕਲਰਕ ਦੇ ਖਿਲਾਫ ਕਾਰਵਾਈ ਕਰੇ, ਕਿਉਂਕਿ ਉਹਨਾਂ ਨੂੰ ਲੱਖਾਂ ਰੁਪਏ ਦਾ ਜਿਹੜਾ ਨੁਕਸਾਨ ਹੋਣਾ ਇਹਦੇ ਵਿੱਚ, ਲੱਖਾਂ 'ਚ ਨੁਕਸਾਨ ਜਾਣਾ, ਕਿਉਂਕਿ ਹੁਣ ਜੇ ਆਪਾਂ 30-35 ਲੱਖ ਰੁਪਏ ਦਾ ਵਿਆਜ ਹੀ ਗਿਣਾਂਗੇ ਤਾਂ ਨੈਚੁਰਲੀ 1.75 ਸਾਲ ਦਾ ਤੁਹਾਨੂੰ ਪਹਿਲਾਂ ਲੱਖ ਪਲੱਸ ਤਾਂ ਹੋਊਗਾ ਹੀ ਹੋਊਗਾ। ਸੋ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਪਰ ਨਹੀਂ ਕਰਨਗੇ ਉਹ। ਕਾਰਨ ਉਹਦਾ ਕੀ ਹੈ ਕਿ ਸਰਕਾਰ ਨੇ ਤਾਂ ਰੁਕਵਾਈ ਹੋਈ ਹੈ।
ਲੂੰਬਾ ਜੀ, ਇੱਕ ਇਹ ਵੀ ਸੁਣਨ ਚ ਆਇਆ ਸੀ ਵੀ ਤੁਹਾਨੂੰ ਡਾਇਰੈਕਟਰ ਨੇ ਕਿਹਾ ਸੀ ਵੀ ਜਿੰਨਾ ਚਿਰ ਤੁਸੀਂ ਵਿਧਾਇਕ ਮੈਡਮ ਖਿਲਾਫ ਕੀਤੀਆਂ ਸ਼ਿਕਾਇਤਾਂ ਵਾਪਸ ਨਹੀਂ ਲੈਂਦੇ, ਤੁਹਾਡੇ ਕੇਸ ਦਾ ਕੋਈ ਹੱਲ ਨਹੀਂ ਹੋਵੇਗਾ।
ਹੂੰ ਹੂੰ
ਇਹ ਵਾਕਈ ਗੱਲ ਸੀ ਜੀ?
ਬਿਲਕੁਲ ਬਿਲਕੁਲ ਜੀ। ਮੈਨੂੰ ਹੈਲਥ ਡਾਇਰੈਕਟਰ ਨੇ, ਮੈਂ ਉਹਨਾਂ ਦੇ ਦਫ਼ਤਰ ਗਿਆ ਉਹਦੀ ਪੈਨਸ਼ਨ ਦੇ ਸਬੰਧ ਦੇ ਵਿੱਚ ਮਿਲਣ ਵਾਸਤੇ। ਮੈਨੂੰ ਡਾਇਰੈਕਟਰ ਮੈਡਮ ਨੇ ਇਨਡਾਇਰੈਕਟਲੀ, ਡਾਇਰੈਕਟਲੀ, ਸੌਰੀ, ਡਾਇਰੈਕਟਲੀ ਮੈਨੂੰ ਇਹ ਗੱਲ ਕਹੀ ਕਿ ਜਿੰਨੀ ਦੇਰ ਤੁਸੀਂ ਐਮਐਲਏ ਮੈਡਮ ਮੋਗਾ ਦੇ ਖਿਲਾਫ ਜਿਹੜੀਆਂ ਸ਼ਿਕਾਇਤਾਂ ਵਗੈਰਾ ਕੀਤੀਆਂ ਉਹ ਵਾਪਸ ਨਹੀਂ ਲੈਂਦੇ, ਉਨੀ ਦੇਰ ਤੁਹਾਡੀ ਪੈਨਸ਼ਨ ਨਹੀਂ ਲੱਗਣੀ। ਉਦੋਂ ਬਾਅਦ ਹੀ ਮੈਂ ਹਾਈ ਕੋਰਟ ਦੇ ਵਿੱਚ ਗਿਆ।
ਠੀਕ ਹੈ।
ਸੋ ਕਹਿਣ ਤੋਂ ਭਾਵ ਕੀ ਹੈ ਕਿ ਕਲੀਅਰ ਥ੍ਰੈਟ ਹੈਗਾ ਕਿ ਇੱਕ ਤਾਂ ਤੁਸੀਂ ਐਸਐਮਓ ਮੋਗਾ ਦੇ ਖਿਲਾਫ ਜਿਹੜੀਆਂ ਸ਼ਿਕਾਇਤਾਂ ਕੀਤੀਆਂ ਉਹ ਵਾਪਸ ਲਓ ਤੇ ਇੱਕ ਐਮਐਲਏ ਮੋਗਾ।
ਲੂੰਬਾ ਜੀ, ਸੋ ਸੋਸ਼ਲ ਮੀਡੀਆ ਐਸੋਸੀਏਸ਼ਨ ਦੇ ਨਾਲ ਕੁਲਦੀਪ ਸਿੰਘ, ਡਾਕਟਰ ਨਿਹਾਲ ਸਿੰਘ ਵਾਲਾ, ਹਰਭਜਨ ਸਿੰਘ ਧੂੜਕੋਟ, ਨਿਰਮਲ ਸਿੰਘ ਨਿਹਾਲ ਦੇ ਨਾਲ ਗੁਰਚਰਨ ਸਿੰਘ ਰਾਜੂ ਦੀ ਰਿਪੋਰਟ। ਧੰਨਵਾਦ।